ਪੰਜਾਬ ਜੋ ਕਿ ਇਸ ਵਕਤ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ। ਪੰਜਾਬ ਦੇ ਵਿੱਚ ਸਤਲੁਜ, ਰਾਵੀ ਅਤੇ ਬਿਆਸ, ਜਿਸ ਦੇ ਬੰਨਾਂ ਦੇ ਉੱਪਰ ਦੀ ਪਾਣੀ ਜੋ ਕਿ ਉੱਧਰੋਂ ਬਰਸਾਤ ਇੰਨੀ ਤੇਜ਼ੀ ਦੇ ਨਾਲ ਪੈ ਰਹੀ ਹੈ ਅਤੇ ਬਰਸਾਤ ਦਾ ਸਾਰਾ ਪਾਣੀ ਘਰਾਂ ਦੇ ਵਿੱਚ ਪੈ ਗਿਆ ਅਤੇ ਸਾਰਾ ਹੀ ਜੀਵਨ ਅਸਤ ਵਿਅਸਤ ਹੋ ਗਿਆ ਹੈ। ਅਤੇ ਉੱਧਰ ਜੇਕਰ ਆਪਾਂ ਗੱਲ ਕਰੀਏ ਸਮਾਜਿਕ ਸੰਸਥਾਵਾਂ ਦੀ, ਸਮਾਜਿਕ ਸੰਸਥਾਵਾਂ ਵੀ ਅੱਗੇ ਆ ਰਹੀਆਂ ਨੇ, ਪੰਜਾਬੀ ਗਾਇਕ ਵੀ ਅੱਗੇ ਆ ਰਹੇ ਨੇ। ਦਿਲਜੀਤ ਦੋਸਾਂਝ, ਉਸਨੇ ਵੀ ਦਸ ਪਿੰਡ ਗੋਦ ਲੈ ਲਏ ਨੇ ਅਤੇ ਦੂਜੇ ਪਾਸੇ ਹੋਰ ਵੀ ਕਾਫੀ ਲੋਕ ਨੇ, ਜਿਵੇਂ ਅਨਮੋਲ ਕਵੱਤਰਾ, ਸਿਮਰਨਜੋਤ ਸਿੰਘ ਮੱਕੜ, ਉਹ ਵੀ ਦਿਨ ਰਾਤ ਮਿਹਨਤ ਕਰ ਰਹੇ ਨੇ। ਅਤੇ ਉੱਧਰ ਜੇਕਰ ਆਪਾਂ ਗੱਲ ਕਰੀਏ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹਲਕਾ ਖਡੂਰ ਸਾਹਿਬ ਦੇ ਮੈਂਬਰ ਆਫ ਪਾਰਲੀਮੈਂਟ ਭਾਈ ਸਾਹਿਬ ਭਾਈ amritpal singh, ਉਹਨਾਂ ਨੂੰ ਲੈ ਕੇ ਵੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਖਬਰ ਸਾਹਮਣੇ ਆ ਰਹੀ ਹੈ ਕਿ ਭਾਈ amritpal singh ਨੇ ਕੀ ਮਦਦ ਕੀਤੀ। ਇੱਕ ਅਖਬਾਰ ਨੇ ਖਬਰ ਵੀ ਲਾਈ ਸੀ ਕਿ ਭਾਈ amritpal singh ਜੋ ਕਿ ਇਸ ਵਕਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਉਹਨਾਂ ਦੇ ਵੱਲੋਂ ਕੀ ਮਦਦ ਭੇਜੀ ਗਈ ਆਪਣੇ ਹਲਕੇ ਦੇ ਵਿੱਚ, ਕਿਉਂਕਿ ਉਹਨਾਂ ਦੇ ਹਲਕੇ ਦੇ ਵਿੱਚ ਬਹੁਤ ਸਾਰੀਆਂ ਫਸਲਾਂ ਜੋ ਹੈ ਉਹ ਡੁੱਬ ਚੁੱਕੀਆਂ ਨੇ, ਇਸ ਵਕਤ ਸਤਲੁਜ ਅਤੇ ਬਿਆਸ ਦੀ ਮਾਰ ਦੇ ਵਿੱਚ ਹੜ੍ਹ ਚੁੱਕੀਆਂ ਨੇ। ਤੇ ਦੱਸ ਦਈਏ ਕਿ ਭਾਈ ਸਾਹਿਬ ਭਾਈ amritpal singh, ਉਹਨਾਂ ਨੂੰ ਲੈ ਕੇ ਇੱਕ ਖਬਰ ਸਾਹਮਣੇ ਆ ਰਹੀ ਹੈ ਕਿ ਉਹਨਾਂ ਨੇ ਦਸ ਕਰੋੜ ਰੁਪਇਆ ਜੋ ਕਿ ਆਪਣੇ ਹਲਕੇ ਵਾਸਤੇ ਦਿੱਤਾ ਹੈ। ਇਸੇ ਨੂੰ ਲੈ ਕੇ ਆਪਾਂ ਚਰਚਾ ਅੱਜ ਦੇ ਇਸ ਵੀਡੀਓ ਵਿੱਚ ਕਰਾਂਗੇ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਭਾਈ ਸਾਹਿਬ ਭਾਈ amritpal singh ਅਤੇ ਉਹਨਾਂ ਦੇ ਪਰਿਵਾਰ ਵੱਲੋਂ ਜੋ ਕਿ ਲਗਾਤਾਰ ਜੋ ਕਿ ਬਾੜ੍ਹ ਪ੍ਰਭਾਵਿਤ ਲੋਕ ਨੇ ਉਹਨਾਂ ਦੀ ਹੈਲਪ ਕੀਤੀ ਜਾ ਰਹੀ ਹੈ। ਭਾਈ amritpal singh ਦੇ ਪਿਤਾ ਸਰਦਾਰ ਤਰਸੇਮ ਸਿੰਘ ਖੁਦ ਜਿੰਨੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਨੇ ਸਾਰਿਆਂ ਦੇ ਵਿੱਚ ਜਾਂਦੇ ਨੇ, ਉੱਥੋਂ ਦੇ ਲੋਕਾਂ ਨੂੰ ਮਿਲਦੇ ਨੇ, ਮੁਲਾਕਾਤ ਕਰਦੇ ਨੇ ਅਤੇ ਉਹਨਾਂ ਦੀਆਂ ਕਾਫੀ ਫੋਟੋਆਂ ਵੀ ਸਾਹਮਣੇ ਆਉਂਦੀਆਂ ਨੇ। ਅਤੇ ਹੁਣ ਜੇਕਰ ਆਪਾਂ ਗੱਲ ਕਰੀਏ ਭਾਈ amritpal singh ਦੇ ਖੁਦ ਦੇ ਆਉਣ ਦੀ, ਭਾਈ amritpal singh ਖੁਦ ਤਾਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਪਰ ਵਾਰਿਸ ਪੰਜਾਬ ਜਥੇਬੰਦੀ ਉਹਨਾਂ ਦੇ ਜਿਹੜੇ ਮੌਜੂਦਾ ਜਿਹੜੇ ਵਲੰਟੀਅਰ ਨੇ ਉਹ ਲਗਾਤਾਰ ਸੇਵਾ ਦੇ ਵਿੱਚ ਜੁਟੇ ਹੋਏ ਨੇ, ਡਟੇ ਹੋਏ ਨੇ। ਉਹਨਾਂ ਦਾ ਇੱਕੋ ਇੱਕ ਮਕਸਦ ਹੈ ਕਿ ਆਪਾਂ ਇਨਸਾਨੀਅਤ ਦੀ ਸੇਵਾ ਕਰਨੀ ਹੈ। ਉਹਦੇ ਵਿੱਚ ਕੋਈ ਹਿੰਦੂ ਨਹੀਂ, ਕੋਈ ਮੁਸਲਮਾਨ ਨਹੀਂ, ਸਾਡਾ ਪੰਜਾਬੀ ਹੈ, ਸਾਡਾ ਪੰਜਾਬੀ ਭਰਾ ਹੈ, ਪੰਜਾਬ ਦੇ ਅਸੀਂ ਸਾਰੇ ਵਾਸੀ ਹਾਂ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।